ਅਬਿਨਾਸੀ ਪ੍ਰਭ ਮਨ ਮੈਂ ਰਾਖ। ਮਾਨੁਖ ਕੀ ਤੂੰ ਪ੍ਰੀਤ ਤਿਆਗ। ਤਿਸ ਤੇ ਪਰੈ ਨਾਹੀ ਕਿਛ ਕੋਏ। ਸਰਬ ਨਿਰੰਤਰ ਏਕੋ ਸੋਇ। ਆਪੇ ਬੀਨਾ ਆਪੇ ਦਾਨਾ। ਗਹਿਰ ਗੰਭੀਰ ਗਹੀਰ ਸੁਜਾਨ। ਪਾਰਬ੍ਰਹਮ ਪਰਮੇਸ਼ਰ ਗੋਬਿੰਦ। ਕਿਰਪਾ ਨਿਧਾਨ ਦਿਆਲ ਬਖਸ਼ਿੰਦ। ਸਾਧ ਤੇਰੇ ਕੀ ਚਰਨੀ ਪਾਉ। ਨਾਨਕ ਕੈ ਮਨ ਹੈ ਅਨਰਾਉ। ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪਾਵਨ ਸ਼ਬਦ ਦੀ ਰਚਨਾ ਪੰਜਵੇਂ ਨਾਨਕ ਜੀ ਨੇ ਆਪਣੀ ਪਵਿੱਤਰ ਰਸਨਾ ਤੋਂ ਗੌੜੀ ਰਾਗ ਵਿੱਚ ਕੀਤੀ ਹੈ ਜੀ। ਇਹ ਸ਼ਬਦ ਸ੍ਰੀ ਸੁਖਮਨੀ ਸਾਹਿਬ ਜੀ ਦੀ ਸੋਲ੍ਹਵੀਂ ਅਸ਼ਟਪਦੀ ਦਾ ਪਹਿਲਾ ਪਦਾ ਹੈ ਜੀ ਅਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਦੋ ਸੌ ਤਿਰਾਸੀ ਉੱਤੇ ਸੁਸ਼ੋਭਿਤ ਹੈ ਜੀ। ਇਸ ਤੋਂ ਪਹਿਲਾਂ ਸਲੋਕ ਹੈ, ਰੂਪ ਨ ਰੇਖ ਨ ਰੰਗ ਕਿਛ ਤ੍ਰਹਿ ਗੁਣ ਤੇ ਪ੍ਰਭ ਭਿੰਨ, ਤਿਸੈ ਬੁਝਾਏ ਨਾਨਕਾ ਜਿਸ ਹੋਵੈ ਸੁਪ੍ਰਸੰਨ। ਦਿਆਲੂ ਮਹਾਰਾਜ ਕਿਰਪਾ ਕਰਦੇ ਹਨ। ਉਹ ਮਾਲਕ, ਉਹ ਪ੍ਰਭੂ ਦਾ ਕੋਈ ਰੂਪ ਨਹੀਂ ਹੈ, ਕੋਈ ਰੰਗ ਨਹੀਂ ਹੈ, ਕੋਈ ਭੇਖ ਨਹੀਂ ਉਹਦਾ। ਇਹ ਤਿੰਨਾਂ ਲੱਛਣਾਂ ਤੋਂ ਪਰੇ ਹੈ। ਨਾ ਰੂਪ ਹੈ, ਨਾ ਭੇਖ ਹੈ, ਨਾ ਕੋਈ ਰੰਗ ਹੈ। ਤਿਸੇ ਬੁਝਾਏ ਨਾਨਕਾ ਜਿਸ ਹੋਵੇ ਸੁ ਪ੍ਰਸੰਨ। ਉਹ ਆਪਦੇ ਆਪ ਨੂੰ ਉਸ ਨੂੰ ਜਣਾਉਂਦਾ ਹੈ ਜਿਸ ਉੱਤੇ ਬਹੁਤ ਖੁਸ਼ ਹੁੰਦਾ ਹੈ। ਖੁਸ਼ ਉਹ ਸਿਮਰਨ ਕਰਨ ਵਾਲੇ ਤੇ ਹੁੰਦਾ, ਦਿਆਲ ਹੋ ਜਾਂਦਾ ਸਿਮਰਨ ਕਰਨ ਵਾਲੇ ਤੇ। ਫਿਰ ਅਸ਼ਟਪਦੀ ਹੈ, ਅਬਿਨਾਸੀ ਪ੍ਰਭ ਮਨ ਮੈਂ ਰਾਖ। ਮਹਾਰਾਜ ਕਿਰਪਾ ਕਰਦੇ ਨੇ, ਭਾਈ ਉਸ ਸਦਾ ਰਹਿਣ ਵਾਲੇ ਮਾਲਕ ਨੂੰ ਆਪਣੇ ਮਨ ਵਿੱਚ ਰੱਖ। ਮਾਨੁਖ ਕੀ ਤੂੰ ਪ੍ਰੀਤ ਤਿਆਗ। ਇਨਸਾਨ ਦੀ ਪ੍ਰੀਤ ਨੂੰ, ਮੁਹੱਬਤ ਨੂੰ ਤੂੰ ਛੱਡ ਦੇ। ਕਿਉਂ ਬੰਦਾ ਤੇਰੇ ਕਿਤੇ ਕੰਮ ਨਹੀਂ ਆਏਗਾ, ਉਹ ਆਪ ਫਸਿਆ, ਜਿਹੜਾ ਆਪ ਫਸਿਆ ਉਹ ਕਿਸੇ ਨੂੰ ਕਿਵੇਂ ਕੱਢੇਗਾ?
ਤਿਸ ਤੇ ਪਰੇ ਨਾਹੀ ਕਿਛ ਕੋਇ। ਉਸ ਮਾਲਕ ਤੋਂ ਪਰੇ ਹੋਰ ਉੱਪਰ ਉਸ ਤੋਂ ਕੁਛ ਵੀ ਨਹੀਂ ਹੈ। ਸਰਬ ਨਿਰੰਤਰ ਏਕੋ ਸੋਏ। ਉਹ ਲਗਾਤਾਰ ਉਹ ਮਾਲਕ ਸਭ ਦੇ ਵਿੱਚ ਰਮਿਆ ਹੋਇਆ ਹੈ। ਆਪੇ ਬੀਨਾ ਆਪੇ ਦਾਨਾ। ਉਹ ਮਾਲਕ ਸਭ ਕੁਝ ਦੇਖਣ ਵਾਲਾ ਹੈ, ਸਭ ਕੁਝ ਜਾਣਨ ਵਾਲਾ ਹੈ। ਗਹਿਰ ਗੰਭੀਰ ਗਹੀਰ ਸੁਜਾਨਾ। ਉਹ ਅਥਾਹ ਹੈ, ਸੰਜੀਦਾ ਹੈ, ਗਹਿਰਾ ਹੈ ਤੇ ਬਹੁਤ ਸਿਆਣਾ ਹੈ। ਪਾਰ ਬ੍ਰਹਮ ਪਰਮੇਸ਼ਰ ਗੋਬਿੰਦ। ਉਹ ਮਹਾਨ ਪ੍ਰਭੂ ਪਰਮ ਪੁਰਖ ਹੈ, ਸ੍ਰਿਸ਼ਟੀ ਦਾ ਮਾਲਕ ਹੈ। ਗੋਬਿੰਦ, ਗੋ ਧਰਤੀ ਨੂੰ ਕਹਿੰਦੇ, ਬਿੰਦ ਮਾਲਕ, ਉਹਨੂੰ ਰੱਖਣ ਵਾਲਾ, ਸਾਂਭਣ ਵਾਲਾ। ਕਿਰਪਾ ਨਿਧਾਨ ਦਿਆਲ ਬਖਸ਼ਿੰਦ। ਉਹ ਮਹਾ ਮਹਾਰਾਜ, ਉਹ ਪ੍ਰਭੂ ਰਹਿਮਤਾਂ ਦਾ ਖਜ਼ਾਨਾ ਹੈ, ਸਦਾ ਹੀ ਦਿਆਲੂ ਹੈ, ਬਖਸ਼ਿੰਦ ਹੈ, ਬਖਸ਼ਣ ਵਾਲਾ ਹੈ, ਪਾਪਾਂ ਨੂੰ ਬਖਸ਼ਣ ਵਾਲਾ ਹੈ। ਸਾਧ ਤੇਰੇ ਕੀ ਚਰਨੀ ਪਾਓ, ਨਾਨਕ ਕੈ ਮਨ ਇਹ ਨਰਾਓ। ਨਾਨਕ ਜੀ ਕਿਰਪਾ ਕਰਦੇ ਹਨ ਵੀ ਮੇਰੇ ਮਨ ਅੰਦਰ ਇਹੀ ਸੱਧਰ ਹੈ, ਇਹੀ ਇੱਛਾ ਹੈ ਵੀ ਮੈਂ ਤੇਰੇ ਸੰਤਾਂ ਦੇ ਚਰਨਾਂ 'ਚ ਢਹਿ ਪਵਾਂ, ਸਾਧੂਆਂ ਦੇ ਜਿਨ੍ਹਾਂ ਨੇ ਤੈਨੂੰ ਪ੍ਰਾਪਤ ਕੀਤਾ, ਉਹ ਸਾਧੂ ਜਿਨ੍ਹਾਂ ਨੇ ਮਨ ਨੂੰ ਸਾਧ ਕੇ ਤੇਰੇ ਦਰਸ਼ਨ ਕਰ ਲਏ। ਇੱਕ ਜਗ੍ਹਾ ਮਹਾਰਾਜ ਕਿਰਪਾ ਕਰਦੇ ਹਨ, ਨਾ ਹੋ ਜਤੀ ਸਤੀ ਨਹੀਂ ਪੜ੍ਹਿਆ, ਮੂਰਖ ਮੁਗਧਾ ਜਨਮ ਪਿਆ। ਮਹਾਰਾਜ ਆਪਦੇ ਆਪ ਨੂੰ ਦੇਖੋ ਕਹਿੰਦੇ ਕਿੱਡੀ ਨਿਮਰਤਾ ਹੈ। ਨਾ ਮੈਂ ਜਤੀ ਹਾਂ, ਨਾ ਸਤੀ ਹਾਂ, ਨਾ ਪੜ੍ਹਿਆ ਲਿਖਿਆ, ਮੂਰਖ ਮੁਗਧਾ ਜਨਮ ਪਿਆ, ਮੈਂ ਜਮਾਂਦਰੂ ਮੂਰਖ ਹਾਂ, ਮਹਾਰਾਜ ਦਾ ਬਚਨ ਹੈ। ਲੇਕਿਨ ਇੱਕ ਗੁਣ ਮੇਰੇ 'ਚ ਕੀ ਹੈ? ਪ੍ਰਣਵਤ ਨਾਨਕ ਤਿਨ ਕੀ ਸ਼ਰਣਾ, ਜਿਨ ਤੂੰ ਨਾਹੀ ਬਿਸਰਿਆ। ਪਰ ਮੈਂ ਉਹਨਾਂ ਮਹਾਂਪੁਰਸ਼ਾਂ ਦੀ, ਸੰਤਾਂ ਦੀ ਸ਼ਰਨ ਲੈ ਲਈ, ਉਹਨਾਂ ਦੇ ਚਰਨ ਫੜ ਲਏ ਜਿਨ੍ਹਾਂ ਨੇ ਤੈਨੂੰ ਪ੍ਰਾਪਤ ਕਰ ਲਿਆ ਹੈ ਜੀ। ਵਾਹਿਗੁਰੂ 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 ਵਾਹਿਗੁਰੂ। ਪਹਿਲਾਂ ਬੋਲ ਕੇ ਕੰਨਾਂ ਨਾਲ ਸੁਣੀਏ, ਫਿਰ ਚੁੱਪ ਹੋ ਕੇ ਬੈਠ ਜਾਈਏ। ਇਹ ਸਭ ਤੋਂ ਉੱਚਾ ਤੇ ਸਭ ਤੋਂ ਪਵਿੱਤਰ ਕੰਮ, ਮਹਾਨ ਕੰਮ ਹੈ ਜੀ, ਜੋ ਆਪਾਂ ਇਸ ਜਨਮ 'ਚ ਕਰਨ ਆਏ ਹਾਂ। ਮਹਾਰਾਜ ਕਿਰਪਾ ਕਰਨ, ਜਾ ਕੋ ਆਏ ਸੋਈ ਬਿਹਾਜੋ। ਜੋ ਜੋ ਲੈਣ ਆਇਆ ਉਹਨੂੰ ਇਕੱਠਾ ਕਰ ਭਾਈ। ਵਣਜ ਕਰੋ ਵਣਜਾਰਿਓ, ਵਖਰ ਲਿਓ ਸਮਾਲ, ਤੈਸੀ ਵਸਤ ਵਿਸਾਹੀਐ ਜੈਸੀ ਨਿਭੇ ਨਾਲ। ਨਾਨਕ ਜੀ ਆਪਾਂ ਨੂੰ ਸਲਾਹ ਦਿੰਦੇ ਹਨ, ਵਣਜਾਰਿਓ, ਵਪਾਰੀਓ, ਉਹ ਵਪਾਰ ਕਰੋ ਜਿਹੜਾ ਤੁਹਾਡੇ ਨਾਲ ਜਾਏਗਾ। ਇੱਥੇ ਤਾਂ ਵਪਾਰ ਤਾਂ ਦੁਨਿਆਵੀ ਆਪਾਂ ਕਰਨਾ ਹੀ ਆ, ਪਰ ਮੱਖੀ ਗੁੜ ਖਾਂਦੀ ਹੈ ਲੇਕਿਨ ਮਰਦੀ ਵੀ ਗੁੜ ਦੇ ਵਿੱਚ ਹੀ ਚਿਪਕ ਗਈ ਹੈ। ਇੰਨਾ ਨਾ ਇਹਦੇ ਵਿੱਚ ਖਚਤ ਹੋ ਜਾਓ ਵੀ ਸਾਰੀ ਉਮਰ ਬਿਨਾਂ ਨਾਮ ਤੋਂ ਲੰਘ ਜਾਵੇ। ਜਿਹੜਾ ਆਪਾਂ ਕੰਮ ਕਰਨਾ ਹੈ, ਕਰੋੜਾਂ ਜਨਮਾਂ ਬਾਅਦ ਜਨਮ ਮਿਲਿਆ ਹੈ। ਫਿਰਤ ਫਿਰਤ ਬਹੁਤੇ ਜੁਖਾਰਿਓ ਮਾਨਸ ਦੇ ਲਈ, ਨਾਨਕ ਕਹਿਤ ਮਿਲਣ ਕੀ ਵਰੀਆ ਸਿਮਰਤ ਕਹਾਣੀ। ਨਾਨਕ ਜੀ ਕਿਰਪਾ ਕਰਦੇ ਹਨ, ਤੈਨੂੰ ਪ੍ਰਭੂ ਨੂੰ ਮਿਲਣ ਦੀ ਵਾਰੀ ਹੈ ਭਾਈ, ਤੂੰ ਸਿਮਰਨ ਕਿਉਂ ਨਹੀਂ ਕਰਦਾ? ਕੀਤੀਆਂ ਭੁੱਲਾਂ ਦੀ ਮਾਫੀ ਜੀ, ਇੰਨੀ ਸੇਵਾ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।